ਇਹ ਬੜੀ ਦੁਖਦ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਇਹਦੀ ਨਿੰਦਿਆ ਕਰਦਾ ਪਿਆ। ਪੰਜਾਬ ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀਗੀ, ਲੇਕਿਨ ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਹਨੇ ਇੱਕ ਚਿੰਗਾਰੀ ਹੈ। ਇਹ ਚਿੰਗਾਰੀ ਕੱਲ੍ਹ ਨੂੰ ਪੂਰੇ ਪੰਜਾਬ 'ਚ ਭੜਕਣੀ ਹੈ, ਜੇ ਅਸੀਂ ਨਹੀਂ ਰੋਕਾਂਗੇ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਅੱਜ Jalandhar 'ਚ ਆਈ ਹੈ, ਕੱਲ੍ਹ ਨੂੰ ਅੰਮ੍ਰਿਤਸਰ ਜਾਏਗੀ, ਕੱਲ੍ਹ ਨੂੰ ਲੁਧਿਆਣੇ ਜਾਏਗੀ, ਕੱਲ੍ਹ ਨੂੰ ਪਟਿਆਲੇ ਜਾਏਗੀ। ਉਹ ਸਾਡਾ ਜਿਹੜਾ ਭਾਈਚਾਰਾ, ਇਹਨੂੰ ਤਹਿਸ ਨਹਿਸ ਕਰਨ ਦੀ planing ਹੋ ਰਹੀ ਹੈ। ਲੇਕਿਨ ਸਾਡਾ ਜਿਹੜਾ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੀ ਕੀ ਪਹਿਚਾਨ ਉਹ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਾਰੇ ਲੋਕ ਇਕੱਤਰ ਕੰਮ ਕਰਦੇ ਹੈਗੇ ਹਾਂ। ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਵੀ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵਾ, ਜਿਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਸੀਗਾ, ਜਾਂ ਅਧਿਕਾਰ ਨਹੀਂ ਸਾਨੂੰ ਜੈ ਸ਼੍ਰੀ ਰਾਮ ਦਾ ਨਾਰਾ? ਅਸੀਂ ਵਾਹਿਗੁਰੂ ਜੀ ਖਾਲਸਾ ਕਹਿੰਦੇ ਹੈਗੇ ਆ, ਸਾਨੂੰ ਅਧਿਕਾਰ ਨਹੀਂ ਹੈ? ਉਹਨਾਂ ਨੇ ਅੱਲਾਹ ਕੋ ਨਾਰਾ ਲਾਇਆ, ਸਾਨੂੰ ਲਾਉਣ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਦਾ ਧਰਮ ਲਾਉਣ, ਅਸੀਂ ਰੋਕਿਆ ਨਹੀਂ ਉਹਨੂੰ, ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਹੋਇਆ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਡਟ ਕੇ ਸਪੋਰਟ ਕਰਾਂਗੇ।